ਤੁਸੀਂ prime asia tv ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦਾ ਹਾਲ। ਲੰਘੇ ਕੱਲ ਪੰਜਾਬ ਦੇ ਕੁਝ ਇੱਕ ਹਿੱਸਿਆਂ ਦੇ ਵਿੱਚ ਮੀਂਹ ਪਿਆ, ਉਹ ਵੀ ਥੋੜਾ ਜਿਹਾ, ਬਹੁਤਾ ਨਹੀਂ, ਪਰ ਬਹੁਤੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਮੀਂਹ ਨਹੀਂ ਪਿਆ। ਲੰਘੇ ਕੱਲ ਗਰਮੀ ਰਹੀ ਹੈ ਤੇ ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਹੋਇਆ। ਮੌਸਮ ਵਿਭਾਗ ਦਾ ਅੰਦਾਜ਼ਾ ਇਹ ਆ ਕਿ ਅਗਲੇ ਤਿੰਨ ਦਿਨ ਮੌਸਮ ਠੀਕ ਰਹਿਣਾ, ਮੀਂਹ ਕਣੀ ਦੀ ਸੰਭਾਵਨਾ ਭੋਰਾ ਵੀ ਨਹੀਂ ਆ। ਜੇ ਕਿਤੇ ਪੈ ਗਿਆ ਮਾੜਾ ਮੋਟਾ ਉਹ ਵੱਖਰੀ ਗੱਲ ਆ, ਪਰ ਫਿਲਹਾਲ ਕੋਈ ਸੰਭਾਵਨਾ ਨਹੀਂ ਆ। ਲੰਘੇ ਕੱਲ ਪੰਜਾਬ ਦੇ ਵੱਡੇ ਹਿੱਸੇ ਵਿੱਚ ਧੁੱਪ ਨਿਕਲੀ ਆ ਤੇ ਚੰਗੀ ਗੱਲ ਆ, ਪੰਜਾਬ ਦੇ ਵਿੱਚ ਭਾਈ ਹੁਣ ਮੀਂਹ ਦੀ ਲੋੜ ਵੀ ਨਹੀਂ ਆ। ਹਾਂ, ਜਦੋਂ ਮੀਂਹ ਵੱਧਦਾ ਜਾਂ ਮੀਂਹ ਪੈਂਦਾ ਤੇ ਉਸ ਵੇਲੇ ਫਿਰ ਪੰਜਾਬੀਆਂ ਦੇ ਫਿਕਰ ਦੇ ਵਿੱਚ ਵਾਧਾ ਹੋ ਜਾਂਦਾ ਵੀ ਕਿਤੇ ਇਹ ਨਾ ਹੋਵੇ ਵੀ ਇੱਕ ਵਾਰ ਫੇਰ ਨਹਿਰਾਂ ਦੇ ਵਿੱਚ ਪਾਣੀ ਵੜ ਜੇ, ਇੱਕ ਵਾਰ ਫਿਰ ਡੈਮਾਂ ਤੇ ਦਰਿਆਵਾਂ ਦੇ ਵਿੱਚ ਪਾਣੀ ਵੜ ਜੇ। ਇਸ ਗੱਲ ਦਾ ਫਿਕਰ ਸਤਾਉਣ ਲੱਗਦਾ, ਕਿਤੇ ਬੰਨ ਫੇਰ ਨਾ ਪੋਲੇ ਪੈ ਜਾਣ, ਇਸ ਗੱਲ ਦਾ ਫਿਕਰ ਸਤਾਉਣ ਲੱਗਦਾ। ਸੋ ਇਸ ਵੇਲੇ ਮੀਂਹ ਦੀ ਜ਼ਰੂਰਤ ਹੈ ਵੀ ਨਹੀਂ ਤੇ ਮੌਸਮ ਵਿਭਾਗ ਕਹਿੰਦਾ ਜੀ ਕਿ ਪੈਣ ਦੀ ਸੰਭਾਵਨਾ ਵੀ ਨਹੀਂ। ਤੇ ਵੈਸੇ ਆਪਾਂ ਜਾਣਦੇ ਕਿ ਬੀਤੇ ਦਿਨਾਂ ਦੇ ਵਿੱਚ ਜੋ ਜੋ ਜਿਵੇਂ ਜਿਵੇਂ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ, ਸਾਰੇ ਮੀਡੀਆ ਨੇ ਤੇ ਅਸੀਂ prime asia tv ਦੇ ਰਾਹੀਂ ਆਪ ਜੀ ਦੇ ਨਾਲ ਸਾਂਝ ਪਾਉਂਦੇ ਰਹੇ ਹਾਂ। ਜਿਹੜੀ ਪਹਿਲੀ ਵੱਡੀ ਖਬਰ ਹੈ ਉਹ ਹੜ੍ਹ ਤੇ ਹੜ੍ਹ ਤੋਂ ਬਾਅਦ ਮਨੁੱਖ ਮਨੁੱਖ ਦੀ ਕਿਵੇਂ ਮਦਦ ਕਰ ਰਿਹਾ। ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਹੈ, ਪਾਣੀ ਘਟ ਰਿਹਾ। ਪਾਣੀ ਕਈ ਥਾਵਾਂ ਤੇ ਤਿੰਨ ਫੁੱਟ, ਕਈ ਥਾਵਾਂ ਤੇ ਚਾਰ ਫੁੱਟ ਘਟਿਆ ਵੀ ਆ, ਕਈ ਥਾਵਾਂ ਤੇ ਰੇਤ ਨਜ਼ਰ ਆਉਣ ਲੱਗ ਪਈ ਆ। ਤੇ ਜਦੋਂ ਰੇਤ ਦਿਸਦੀ ਖੇਤ ਦੇ ਵਿੱਚ ਤੇ ਕਿਸਾਨ ਦੀ, ਮਜ਼ਦੂਰ ਦੀ ਭੁੱਬ ਨਿਕਲਦੀ ਆ ਵੀ ਆਹ ਮੇਰਾ ਖੇਤ ਕਿਵੇਂ ਉਪਜਾਊ ਹੋਊਗਾ। ਲਗਾਤਾਰ ਇਸੇ ਗੱਲ ਕਰਕੇ ਹੀ ਕਿਸਾਨ ਝੁਰਦੇ ਆ, ਇਸੇ ਗੱਲ ਕਰਕੇ ਰੋਂਦੇ ਆ ਵੀ ਜੋ ਪਾਣੀ ਆ ਗਿਆ, ਜੋ ਖੇਤ ਦੇ ਵਿੱਚ ਰੇਤ ਆ ਗਈ, ਉਸ ਤੋਂ ਬਾਅਦ ਆਪਾਂ ਕੀ ਕਰਨਾ। ਇੱਕ ਤਾਂ ਇੱਕ ਮਸਲਾ ਖੜਾ ਹੋ ਗਿਆ, ਦੂਜਾ ਮਸਲੇ ਦਾ ਹੱਲ ਕਿਵੇਂ ਨਿਕਲਣਾ ਤੇ ਹੱਲ ਕੱਢਦੇ ਕੱਢਦੇ ਅਸੀਂ ਕਿੰਨੇ ਕਰਜ਼ੇ ਦੇ ਬੋਝ ਥੱਲੇ ਆਉਣਾ। ਲੰਘੇ ਕੱਲ ਵੀ ਇਵੇਂ ਹੋਇਆ, ਕਈ ਥਾਵਾਂ ਤੋਂ ਖਬਰਾਂ ਆਈਆਂ ਵੀ ਭਾਈ ਕਿਸਾਨ ਹੁਣ ਰੋਂਦੇ ਆ ਕਿ ਸਾਡੇ ਖੇਤ ਦੇ ਵਿੱਚ ਇੰਨੀ ਰੇਤ ਪਈ ਆ, ਕਈ ਥਾਵਾਂ ਤੇ ਘਰ ਡਿੱਗੇ ਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਦਾਨੀ ਸੱਜਣ ਵੀ ਸਾਹਮਣੇ ਆਏ ਆ। ਜਿਹੜੇ ਦਾਨੀ ਸੱਜਣ ਆਏ ਆ ਉਹਨਾਂ ਦਾ ਮੈਂ ਚਾਹੁੰਦਾ ਜੀ ਦਿਲੀ ਤੌਰ ਦੇ ਉੱਤੇ ਕੱਲਾ ਕੱਲਾ ਪੰਜਾਬੀ ਸ਼ੁਕਰੀਆ ਅਦਾ ਕਰੇ। ਹਾਲਾਂਕਿ ਸਾਡੇ ਵਿੱਚੋਂ ਬਹੁਤੇ ਨਾਸ਼ੁਕਰੇ ਵੀ ਆ, ਇਹ ਸ਼ੁਕਰੀਆ ਅਦਾ ਕਰਨ ਦੇ ਆਦੀ ਨਹੀਂ ਹੈਗੇ। ਆਪਾਂ ਚੀਜ਼ ਲਈ ਤੇ ਪਿੱਠ ਘੁਮਾਈ ਤੇ ਨਿਕਲ ਗਏ। ਚੀਜ਼ ਲਈ ਇਹ ਇਖਲਾਕੀ ਤੌਰ ਤੇ ਫਰਜ਼ ਨਿਭਾਈਏ ਕਿ ਉਹਨਾਂ ਦੀ ਡਿਊਟੀ ਦੇ ਵਿੱਚ ਸ਼ਾਮਲ ਨਹੀਂ ਸੀ ਇਹ, ਕਿ ਉਹ ਤੁਹਾਡੀ ਜਾਂ ਮੇਰੀ, ਜਾਂ ਮੰਨ ਲਓ ਮੈਨੂੰ ਕੋਈ ਲੋੜ ਹੋਵੇ ਤੇ ਮੇਰੇ ਕੋਲੇ ਕੋਈ ਬੰਦਾ ਮੇਰੀ ਲੋੜ ਪੂਰੀ ਕਰਨ ਵਾਸਤੇ ਆਵੇ, ਮੇਰਾ ਦਿਲੀ ਤੌਰ ਦੇ ਉੱਤੇ ਇਹ ਫਰਜ਼ ਬਣਦਾ ਕਿ ਉਹਦਾ ਧੰਨਵਾਦ ਕਰਾਂ। ਜੇ ਮੈਂ ਨਹੀਂ ਧੰਨਵਾਦ ਕਰਦਾ, ਉਹਦੇ ਨਾਲ ਮਿੱਠੇ ਬੋਲਾਂ ਨਾਲ ਪਿਆਰ ਦੇ ਨਾਲ ਪੇਸ਼ ਆਵਾਂ ਤੇ ਅਗਲੀ ਗੱਲ ਇਹ ਕਿ ਉਹਦੇ ਨਾਲ ਲੁੱਟ ਖਸੁੱਟ ਨਾ ਕਰਾਂ, ਕਿਉਂਕਿ ਇਸ ਵੇਲੇ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚੋਂ ਵੀਡੀਓ ਸਾਹਮਣੇ ਆਈਆਂ ਜਿੱਥੇ ਲੁੱਟ ਖਸੁੱਟ ਵੀ ਹੁੰਦੀ ਆ, ਜਿੱਥੇ ਟਰਾਲੀਆਂ ਨੂੰ ਲੋਕ ਪੈ ਨਿਕਲੇ ਆ। ਹਾਲਾਂਕਿ ਕੁਝ ਕੁ ਖਬਰਾਂ ਪਰ ਜਿਹੜੀਆਂ ਮੀਡੀਆ ਦੇ ਵਿੱਚ ਆ ਗਈਆਂ ਉਹ ਤਾਂ ਆ ਗਈਆਂ, ਜਿਹੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਚੜ੍ਹ ਗਈਆਂ ਉਹ ਤਾਂ ਚੜ੍ਹ ਗਈਆਂ। ਵੱਡੀ ਗਿਣਤੀ ਦੇ ਵਿੱਚ ਪੰਜਾਬੀ ਬੜੇ ਦਿਆਲੂ ਆ, ਬੜੀ ਮਦਦ ਕਰਨ ਵਾਸਤੇ ਨਿਤਰੇ ਆ, ਪਰ ਆਪਾਂ ਇਹਨਾਂ ਦਾ ਸ਼ੁਕਰੀਆ ਅਦਾ ਕਰਨਾ। ਇਹਨਾਂ ਨੇ ਸਾਡੀ ਪੀੜ ਨੂੰ ਆਪਣੀ ਪੀੜ ਸਮਝਿਆ ਤੇ ਆਪਾਂ ਇਹਨਾਂ ਦਾ ਦਿਲੀ ਤੌਰ ਦੇ ਉੱਤੇ ਧੰਨਵਾਦ ਅਦਾ ਕਰੀਏ। ਜੇ ਸਾਡਾ ਕੋਈ ਘਰ ਪਾ ਕੇ ਦਿੰਦਾ ਸ਼ੁਕਰੀਆ, ਜੇ ਸਾਡੇ ਖੇਤ ਦੇ ਵਿੱਚੋਂ ਕੋਈ ਰੇਤ ਚੁੱਕਦਾ ਸ਼ੁਕਰੀਆ, ਜੇ ਸਾਡੇ ਇਸ ਵੇਲੇ ਬੰਨਾਂ ਵਾਸਤੇ ਲੜਾਈ ਲੜ ਰਹੇ ਲੋਕ ਸ਼ੁਕਰੀਆ, ਜੇ ਸਾਡੇ ਘਰ ਦੇ ਵਿੱਚ ਅੰਨ ਪ੍ਰਸ਼ਾਦਾ ਪਹੁੰਚਾਉਂਦੇ ਸ਼ੁਕਰੀਆ, ਪਸ਼ੂਆਂ ਲਈ ਚਾਰਾ ਪਹੁੰਚਾਉਂਦੇ ਸ਼ੁਕਰੀਆ। ਆਪਾਂ ਸ਼ੁਕਰੀਆ ਸ਼ਬਦ ਆ ਜਿਹੜਾ ਉਹ ਆਪਣੇ ਚੇਤੇ ਦੇ ਵਿੱਚੋਂ ਵਿਸਾਰਨਾ ਨਹੀਂ, ਤੇ ਜੇਕਰ ਇਹ ਨਾ ਵਿਸਰੇ ਤਾਂ ਆਪਣੇ ਅੱਧੇ ਮਸਲੇ ਹੱਲ ਹੋ ਗਏ ਸਮਝ ਲਓ। ਅਗਲੀ ਗੱਲ ਇਹ ਜੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਵੱਲੋਂ ਲੰਘੇ ਕੱਲ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ, ਜਿੱਥੇ ਕਿ ਉਹ ਦਾਖਲ ਆ ਪਿਛਲੇ ਕੁਝ ਦਿਨਾਂ ਤੋਂ ਕਿਉਂਕਿ ਸਿਹਤ ਉਹਨਾਂ ਦੀ ਠੀਕ ਨਹੀਂ ਸੀ, ਉਹਨਾਂ ਨੇ ਹਸਪਤਾਲ ਦੇ ਵਿੱਚੋਂ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਕੈਬਨਿਟ ਮੀਟਿੰਗ ਕੀਤੀ ਆ। ਇਹਦੇ ਵਿੱਚ ਉਹਨਾਂ ਨੇ ਕਈ ਮਹੱਤਵਪੂਰਨ ਐਲਾਨ ਕੀਤੇ ਆ ਤੇ ਪਹਿਲਾਂ ਉਹਨਾਂ ਨੇ ਇਹ ਗੱਲ ਕਹੀ ਆ ਕਿ ਮੇਰੀ ਸਿਹਤ ਪਿਛਲੇ ਕੁਝ ਦਿਨ ਤੋਂ ਠੀਕ ਨਹੀਂ ਸੀ, ਪਰ ਹੁਣ ਮੈਂ ਲਗਾਤਾਰ ਠੀਕ ਹੋ ਰਿਹਾ। ਮੈਂ ਵੀ ਇੱਕ ਇਨਸਾਨ ਆ ਤੇ ਬਿਮਾਰ ਕੋਈ ਵੀ ਹੋ ਸਕਦਾ। ਨਾਲੇ ਵੀ ਗੱਲ ਕਹੀ ਹੈ ਕਿ ਮੈਂ ਲੋਕਾਂ ਦੇ ਵਿੱਚ ਫਿਰਨ ਵਾਲਾ ਬੰਦਾ, ਮੈਨੂੰ ਲੋਕਾਂ ਦੇ ਵਿੱਚ ਜਾ ਕੇ ਹੀ ਚੰਗਾ ਲੱਗਦਾ, ਇੱਥੇ ਬੈਠ ਕੇ ਨਹੀਂ। ਪਰ ਕਿਉਂਕਿ ਇਸ ਵੇਲੇ ਬਿਮਾਰ ਆ, ਮੈਂ ਪੰਜਾਬ ਦੇ ਡੀਜੀਪੀ ਤੇ ਹੋਰ ਵੱਖ-ਵੱਖ ਅਧਿਕਾਰੀਆਂ ਦੇ ਨਾਲ ਹਸਪਤਾਲ ਦੇ ਕਮਰੇ ਦੇ ਵਿੱਚ ਹੀ ਮੀਟਿੰਗ ਕੀਤੀ ਤੇ ਮੈਂ ਚਾਹੁੰਦਾ ਜੀ ਕਿ ਪੰਜਾਬ ਦਾ ਕੱਲਾ-ਕੱਲਾ ਮਸਲਾ ਹੱਲ ਹੋਵੇ ਤੇ ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਆ। ਉਹਨਾਂ ਨੇ ਕਿਹੜੇ ਦਸ ਵਾਅਦੇ ਕੀਤੇ ਆ, ਉਹਨਾਂ ਨੇ ਕਿਹੜੇ ਦਸ ਐਲਾਨ ਕੀਤੇ ਰੇਤੇ ਸਮੇਤ, ਪਹਿਲਾਂ ਉਹਦਾ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਹੜ੍ਹ ਤੋਂ ਬਾਅਦ ਸਰਕਾਰ ਜਿਸ ਦੀ ਜ਼ਮੀਨ ਉਹਦੀ ਰੇਤ, ਯਾਨੀ ਕਿ ਜਿਹਦਾ ਖੇਤ ਉਹਦੀ ਰੇਤ ਨੀਤੀ ਲੈ ਕੇ ਆਈ ਹੈ। ਕਿਸਾਨ ਆਪਣੀ ਜ਼ਮੀਨ ਦੇ ਵਿੱਚੋਂ ਰੇਤ ਮਿੱਟੀ ਕੱਢ ਸਕਣਗੇ ਤੇ ਜੇਕਰ ਚਾਹਣ ਤਾਂ ਉਹਨੂੰ ਵੇਚ ਵੀ ਸਕਣਗੇ। ਹੜ੍ਹ ਪ੍ਰਭਾਵਿਤ ਫਸਲਾਂ ਦੇ ਲਈ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ ਦੇਵਾਂਗੇ। ਹੜ੍ਹ ਦੇ ਵਿੱਚ ਜਾਨ ਗਵਾਉਣ ਵਾਲੇ ਲੋਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਚਾਰ ਚਾਰ ਲੱਖ ਰੁਪਏ ਦਾ ਐਲਾਨ ਕੀਤਾ ਗਿਆ। ਟੁੱਟੇ ਤੇ ਪਾਣੀ ਦੇ ਵਿੱਚ ਵਹਿ ਗਏ ਘਰਾਂ ਦਾ ਸਰਵੇ ਕਰਕੇ ਭੁਗਤਾਨ ਕਰਾਂਗੇ। ਸਹਿਕਾਰੀ ਬੈਂਕਾਂ ਸੁਸਾਇਟੀਆਂ ਦੇ ਕਰਜ਼ੇ ਦੀਆਂ ਕਿਸ਼ਤਾਂ ਛੇ ਮਹੀਨੇ ਵਾਸਤੇ ਅੱਗੇ ਪਾਈਆਂ ਗਈਆਂ ਨੇ। ਪਸ਼ੂ ਤੇ ਮੱਛੀ ਪਾਲਣ ਦੇ ਨਾਲ ਸੰਬੰਧਿਤ ਨੁਕਸਾਨ ਦੀ ਭਰਪਾਈ ਕਰਾਂਗੇ ਤੇ ਵਿਸ਼ੇਸ਼ ਤੌਰ ਦੇ ਉੱਤੇ ਟੀਕਾਕਰਨ ਮੁਹਿੰਮ ਦੀ ਸ਼ੁਰੂਆਤ ਹੋਏਗੀ। ਸਤਾਰਾਂ ਸੌ ਪਿੰਡ ਤੇ ਤਿੰਨ ਸੌ ਸ਼ਹਿਰੀ ਖੇਤਰਾਂ ਦੇ ਵਿੱਚ ਫੋਗਿੰਗ ਮਸ਼ੀਨਾਂ ਜਾਣਗੀਆਂ। ਹਰ ਪਿੰਡ ਦੇ ਵਿੱਚ ਕਲੀਨਿਕ, ਡਾਕਟਰਾਂ ਦੀ ਟੀਮ ਤੇ ਦਵਾਈਆਂ ਦੀ ਸਹੂਲਤ ਹੋਏਗੀ। ਸਕੂਲ, ਕਾਲਜ ਤੇ ਬਿਜਲੀ ਢਾਂਚੇ ਦੀ ਮੁਰੰਮਤ ਹੋਏਗੀ। ਜਿਹਦਾ ਖੇਤ ਉਹਦੀ ਰੇਤ ਸਕੀਮ ਤਹਿਤ ਕਿਸਾਨ ਆਪਣੇ ਖੇਤਾਂ ਵਿੱਚੋਂ ਰੇਤ ਕੱਢ ਕੇ ਵੇਚ ਵੀ ਸਕਣਗੇ। ਇਸ ਖਬਰ ਤੇ ਟਿੱਪਣੀ ਕਰਦੇ ਦੋਸਤੋ, ਪਹਿਲੀ ਗੱਲ ਤਾਂ ਕਹਾਂਗੇ ਜਿਹੜੇ ਐਲਾਨ ਕੱਲ ਭਗਵੰਤ ਮਾਨ ਹੋਰਾਂ ਦੇ ਵੱਲੋਂ ਕੀਤੇ ਗਏ ਆ ਇਹ ਮਹੱਤਵਪੂਰਨ ਆ, ਇਹਨਾਂ ਦੀ ਉਡੀਕ ਵੀ ਕੀਤੀ ਜਾਂਦੀ ਸੀ ਤੇ ਰੇਤ ਦੇ ਮੁੱਦੇ ਦੇ ਉੱਤੇ ਖਾਸ ਕਰਕੇ ਉਡੀਕ ਹੋ ਰਹੀ ਸੀ ਵੀ ਭਾਈ ਰੇਤ ਦਾ ਕੀ ਬਣੂਗਾ, ਖੇਤ ਵਿਚਲੀ ਰੇਤ ਦਾ ਕਰਨਾ ਕੀ ਆ। ਉਹਨਾਂ ਨੇ ਇਹ ਗੱਲ ਕਹਿਤੀ ਜੀ ਭਾਈ ਤੁਸੀਂ ਆਪਦੇ ਖੇਤ ਵਿੱਚੋਂ ਰੇਤ ਆਪੇ ਵੇਚ ਵੀ ਸਕਦੇ ਆ, ਪਰ ਇੱਕ ਤੈਅ ਸਮੇਂ ਤੱਕ, ਇਹ ਨਹੀਂ ਵੀ ਜਦੋਂ ਮਰਜ਼ੀ ਵੇਚ ਲਓ, ਜਦੋਂ ਮਰਜ਼ੀ ਇਹਨੂੰ ਚੱਕ ਲਓ, ਇਉਂ ਨਹੀਂ, ਤੈਅ ਕਰ ਦਿੱਤਾ ਗਿਆ ਸਮਾਂ ਪੰਦਰਾਂ ਸਤੰਬਰ ਤੱਕ, ਉਦੋਂ ਤੱਕ ਇਹ ਸਾਰਾ ਕੁਝ ਤੁਸੀਂ ਕਰ ਸਕਦੇ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਸ ਵੇਲੇ ਵੀਹ ਹਜ਼ਾਰ ਨਹੀਂ ਸਗੋਂ ਕਿਸਾਨ ਨੇ ਗੱਲ ਕਹਿਣੀ ਸੀ ਕਿ ਪੰਜਾਹ ਹਜ਼ਾਰ ਮੁਆਵਜ਼ਾ ਮਿਲੇ।
ਕਿਸੇ ਜਥੇਬੰਦੀ ਦੀ ਮੰਗ ਆ ਜੀ ਕਿ ਸੱਠ ਹਜ਼ਾਰ ਮੁਆਵਜ਼ਾ ਮਿਲੇ, ਕੋਈ ਲੱਖ ਦੀ ਵੀ ਮੰਗ ਕਰ ਰਿਹਾ। ਲੰਘੇ ਕੱਲ੍ਹ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਹੈ। ਇਹਦੇ ਵਿੱਚ ਇਹ ਗੱਲ ਕਹੀ ਹੈ ਅਕਾਲੀ ਦਲ ਦੇ ਆਗੂਆਂ ਦੇ ਨਾਲ ਮਸ਼ਵਰਾ ਕਰਨ ਤੋਂ ਬਾਅਦ ਕਿ ਇਸ ਵੇਲੇ ਪ੍ਰਤੀ ਪਸ਼ੂ ਜਿਨ੍ਹਾਂ ਦੇ ਪਸ਼ੂਆਂ ਮੁੱਕੇ ਆ, ਇੱਕ ਲੱਖ ਰੁਪਈਆ ਸਰਕਾਰ ਮੁਆਵਜ਼ਾ ਦੇਵੇ, ਪੰਜਾਹ ਹਜ਼ਾਰ ਰੁਪਈਆ ਏਕੜ ਮੁਆਵਜ਼ਾ ਚਾਹੀਦਾ ਇਸ ਵੇਲੇ ਜਿਹੜੇ ਇਸ ਵੇਲੇ ਕਿਸਾਨੀ ਆ, ਜਿਨ੍ਹਾਂ ਦੇ ਖੇਤ ਬਰਬਾਦ ਹੋਏ ਆ, ਫਸਲ ਬਰਬਾਦ ਹੋਈ ਆ। ਸੋ ਉਹਨਾਂ ਨੇ ਕਈ ਤਰ੍ਹਾਂ ਦੀਆਂ ਹੋਰ ਮੰਗਾਂ ਵੀ ਕੀਤੀਆਂ। ਪਰ ਦੇਖੋ ਵੀਹ ਹਜ਼ਾਰ ਵੀ ਕਿਹੜੇ ਹਿਸਾਬ ਨਾਲ ਮਿਲੂਗਾ, ਇਹਦੇ ਵੱਲ ਲੋਕਾਂ ਦਾ ਧਿਆਨ ਟਿਕਿਆ ਰਹਿਣਾ। ਇਹ ਜਿਹੜੀਆਂ ਕੈਟਾਗਰੀ ਬਣਨਗੀਆਂ, ਇਹਦੇ ਵਿੱਚ ਕੋਈ ਕੈਟਾਗਰੀ 'ਚ ਦਸ ਹਜ਼ਾਰ ਵੀ ਆਊਗਾ, ਕਿਸੇ 'ਚ ਪੰਦਰਾਂ ਵੀ ਆਊ, ਸ਼ਾਇਦ ਕਿਸੇ ਦੇ ਵਿੱਚ ਵੀਹ ਵੀ ਆਵੇ। ਇਹ ਹੁਣ ਕਿੰਨੀ ਦੇਰ ਦੇ ਵਿੱਚ ਮਿਲੂਗਾ, ਧਿਆਨ ਇਸ ਗੱਲ ਦੇ ਵੱਲ ਟਿਕਿਆ ਰਹਿਣਾ। ਫਿਲਹਾਲ ਗੱਲ ਇਹ ਜੀ ਕਿ ਨੁਕਸਾਨ ਦੀ ਗਿਣਤੀ ਮਿਣਤੀ ਕੀਤੀ ਜਾ ਰਹੀ ਹੈ ਤੇ ਗਿਣਤੀ ਮਿਣਤੀ ਤੋਂ ਬਾਅਦ ਪਤਾ ਲੱਗੂਗਾ ਜੀ ਕਿਹਦੇ ਹਿੱਸੇ ਦੇ ਵਿੱਚ ਕੀ ਸਰਕਾਰ ਪਾਉਂਦੀ ਹੈ ਤੇ ਕਿਹਦੇ ਹਿੱਸੇ ਦੇ ਵਿੱਚ ਕੀ ਨਹੀਂ। ਉੱਦਾਂ ਵੈਸੇ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਪੰਜਾਬ ਦੇ ਵਿੱਚ ਆਉਣਾ, ਉਹਨਾਂ ਨੇ ਵੀ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲੈਣਾ। ਇਸ ਤੋਂ ਪਹਿਲਾਂ ਸ਼ਿਵਰਾਜ ਸਿੰਘ ਚੌਹਾਨ ਵੀ ਆਏ ਸੀ, ਖੇਤੀਬਾੜੀ ਮੰਤਰੀ ਕੇਂਦਰ ਦੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਕੇਂਦਰ ਦੀ ਸਰਕਾਰ ਪੰਜਾਬ ਨਾਲ ਖੜੀ ਰਹੂਗੀ। ਤੇ ਮੋਦੀ ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਆ ਕਿ ਭਾਈ ਤੁਸੀਂ ਇੱਥੇ ਕੋਈ ਟੂਰਿਸਟ ਦੇ ਤੌਰ ਦੇ ਉੱਤੇ, ਟੂਰਿਜ਼ਮ ਦੇ ਤੌਰ ਦੇ ਉੱਤੇ ਨਾ ਆਇਓ ਵੀ ਭਾਈ ਅਸੀਂ ਘੁੰਮਣ ਫਿਰਨ ਆਏ ਆ, ਕੋਈ ਨਾ ਕੋਈ ਐਲਾਨ ਵੀ ਕਰ ਜਿਓ। ਵੇਹਨੇ ਆ ਮੋਦੀ ਸਾਹਿਬ ਪੰਜਾਬ ਲਈ ਕੁਝ ਐਲਾਨ ਕਰਕੇ ਜਾਂਦੇ ਆ ਜਾਂ ਇਕੱਲਾ ਮੌਕਾ ਦੇਖ ਕੇ ਜਾਂਦੇ ਆ ਜਾਂ ਇਹਦੇ ਵਿੱਚ ਕੋਈ ਹੋਰ ਗੱਲ ਕਹਿ ਕੇ ਜਾਂਦੇ, ਕੀ ਟਿੱਪਣੀ ਕਰਕੇ ਜਾਂਦੇ ਆ, ਪਰ ਸ਼ਾਇਦ ਕੁਝ ਨਾ ਕੁਝ ਅੱਜ ਕੁਝ ਕਰਕੇ ਜਾਣ। ਅਗਲੀ ਗੱਲ ਇਹ ਵੀ ਰੇਤ ਦੀ, ਕਿਉਂਕਿ ਰੇਤ ਇੱਕ ਬਹੁਤ ਵੱਡੀ ਸਮੱਸਿਆ। ਉਹ ਇਹ ਹੈ ਜੀ ਕਿ ਜੇਕਰ ਤੁਹਾਡੇ ਖੇਤ ਦੇ ਵਿੱਚ ਦਰਿਆ ਕਰਕੇ ਰੇਤ ਆ ਗਈ, ਹੜ੍ਹ ਕਰਕੇ, ਇਹ ਰੇਤ ਜਿਹੜੀ ਤਾਂ ਦਰਿਆ ਦੇ ਨੇੜੇ ਨੇੜੇ ਆ, ਇਹ ਤਾਂ ਚਲੋ ਵਰਤੋਂ ਯੋਗ ਵੀ ਹੁੰਦੀ ਆ ਕਿਉਂਕਿ ਦਰਿਆ ਵਾਲੀ ਰੇਤ ਇੱਧਰ ਪਾਣੀ ਦੀਆਂ ਛੱਲਾਂ ਦੇ ਨਾਲ, ਪਾਣੀ ਦੇ ਵਹਾਅ ਨਾਲ ਤੁਹਾਡੇ ਵਾਲੇ ਪਾਸੇ ਆ ਗਈ। ਜਿਹੜੇ ਖੇਤ ਦਰਿਆ ਦੇ ਨੇੜੇ ਆ ਉੱਥੇ ਤਾਂ ਆਪਾਂ ਮੰਨਦੇ ਜੀ ਕਿ ਰੇਤ ਵੇਚਣ ਯੋਗ ਹੈਗੀ ਆ, ਪਰ ਜਿਹੜੀ ਕਈ ਕਿਲੋਮੀਟਰ ਅੱਗੇ ਤੱਕ ਆ ਗਈ ਵੀ ਭਾਈ ਪਾਣੀ ਜਿੱਧਰ ਨੂੰ ਗਿਆ ਉਧਰ ਜਾਈ ਜਾਂਦੀ ਆ, ਉੱਥੇ ਰੇਤ ਉਸਾਰੀ ਦੇ ਕੰਮ ਆਉਣ ਵਾਲੀ ਨਹੀਂ ਹੁੰਦੀ, ਉਹ ਇਕੱਲੀ ਭਰਤ ਪਾਉਣ ਦੇ ਕੰਮ ਹੁੰਦੀ ਆ, ਕਿਉਂਕਿ ਉਹਦੇ ਵਿੱਚ ਮਿੱਟੀ ਤੇ ਹੋਰ ਚੀਜ਼ਾਂ ਰਲੀਆਂ ਹੁੰਦੀਆਂ, ਉਹ ਸ਼ੁੱਧ ਰੇਤ ਨਹੀਂ ਆ, ਉਹ ਕਹਿ ਦਈਏ ਵੀ ਕਾਮਯਾਬ ਰੇਤ ਨਹੀਂ ਆ। ਸੋ ਇਹ ਜਦੋਂ ਸਰਕਾਰ ਨੇ ਖੁੱਲ੍ਹ ਦਿੱਤੀ ਹੈ ਵੀ ਭਾਈ ਤੁਸੀਂ ਵੇਚ ਲਓ, ਇਹਦੇ ਕਰਕੇ ਸ਼ਾਇਦ ਕਿਸਾਨੀ ਦਾ ਥੋੜ੍ਹਾ ਬਹੁਤਾ ਜਿਹੜਾ ਉਹ ਨੁਕਸਾਨ ਜਿਹੜਾ ਉਹ ਪੂਰਾ ਹੋ ਜਾਵੇ। ਹਾਲਾਂਕਿ ਪੂਰਾ ਤਾਂ ਨਹੀਂ ਹੁੰਦਾ, ਪਰ ਜਿੰਨਾ ਕੁ ਨੁਕਸਾਨ ਦੀ ਪੂਰਤੀ ਹੋ ਸਕਦੀ ਸ਼ਾਇਦ ਉਹ ਪੂਰਤੀ ਹੋ ਜੇ। ਸੋ ਚੰਗੀ ਗੱਲ ਆ ਭਾਈ, ਸਾਡੇ ਪੰਜਾਬ ਦੀ ਕਿਸਾਨੀ, ਪੰਜਾਬ ਦੇ ਮਜ਼ਦੂਰ ਆਰਥਿਕ ਤੌਰ ਦੇ ਉੱਤੇ ਮਜ਼ਬੂਤ ਰਹਿਣ, ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਵੀਰੋ ਜਿੰਨੇ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋ ਗਿਆ ਨਾ, ਇਹ ਸੱਚੀ ਮੁੱਚੀ ਬਹੁਤ ਦੁੱਖ ਦੀ ਗੱਲ ਆ, ਬਹੁਤ ਹੀ ਦੁੱਖ ਦੀ ਗੱਲ ਆ। ਘਰ ਡਿੱਗੇ ਪਏ ਆ, ਪਸ਼ੂ ਮਰ ਗਏ ਆ, ਹੁਣ ਲਾਸ਼ਾਂ ਵੀ ਲੱਭਣੀਆਂ ਸ਼ੁਰੂ ਹੋ ਗਈਆਂ। ਜਿਸ ਤਰੀਕੇ ਦੇ ਨਾਲ ਨੁਕਸਾਨ ਹੋਇਆ ਜ਼ਮੀਨਾਂ ਦਾ, ਉਹ ਵੀ ਬਹੁਤ ਵੱਡੀ ਗੱਲ ਆ। ਇਹ ਕਈ ਸਾਲ ਤੱਕ ਜਿਹੜੇ ਵੀ ਇਸ ਹੜ੍ਹ ਦੀ ਮਾਰ ਦੇ ਵਿੱਚ ਆਏ ਆ, ਉਹ ਲੋਕ ਪੈਰਾਂ ਸਿਰ ਨਹੀਂ ਹੋ ਸਕਣਗੇ। ਸਾਡੇ ਸਰਕਾਰੀ ਸਿਸਟਮ ਦਾ ਵੀ ਸਾਨੂੰ ਪਤਾ ਵੀ ਇੱਥੇ ਮਹੀਨੇ ਦੇ ਵਿੱਚ ਹੋਣ ਵਾਲਾ ਕੰਮ ਦੋ ਸਾਲਾਂ ਦੇ ਵਿੱਚ ਹੁੰਦਾ।
ਦੋ ਸਾਲਾਂ ਵਾਲਾ ਕੰਮ ਇਹ ਹੁੰਦਾ ਜੀ ਕਿ ਅਗਲੀ ਸਰਕਾਰ ਆਈ ਤਾਂ ਆਪਾਂ ਫੇਰ ਕਰ ਦਿਆਂਗੇ। ਸੋ ਇਹ ਗੱਲ ਹੈ ਜੀ ਕਿ ਇਸ ਵੇਲੇ ਤੁਰੰਤ ਮੌਕੇ ਦੇ ਹਿਸਾਬ ਦੇ ਨਾਲ ਫੈਸਲੇ ਹੋਣੇ ਚਾਹੀਦੇ ਆ, ਮਹੱਤਵਪੂਰਨ ਕੰਮ ਹੋਣੇ ਚਾਹੀਦੇ ਆ। ਤੇ ਇੱਕ ਬੇਨਤੀ ਹੋਰ ਆ ਵੀ ਜਿਹੜੇ ਵੀ ਲੋਕ ਇਸ ਵੇਲੇ ਦਾਨੀ ਸੱਜਣ ਰਾਸ਼ਨ ਦੀਆਂ ਟਰਾਲੀਆਂ ਭਰ ਭਰ ਕੇ ਜਾਂਦੇ ਆ, ਹਾਲਾਂਕਿ ਉਹਨਾਂ ਨੂੰ ਹੁਣ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਨਾ ਆਓ, ਕਿਉਂਕਿ ਰਾਸ਼ਨ ਸੁੱਖ ਨਾਲ ਬਹੁਤ ਹੋ ਗਿਆ ਤੁਹਾਡੇ ਆਸ਼ੀਰਵਾਦ ਦੇ ਨਾਲ, ਪਰ ਜਿਹੜੇ ਫੇਰ ਵੀ ਜਾਂਦੇ ਆ ਉਹਨਾਂ ਨੂੰ ਬੇਨਤੀ ਆ ਵੀ ਤੁਹਾਡੀ ਜਿਹੜੀ ਇਹ ਸਮਰਪਣ ਭਾਵਨਾ, ਤੁਹਾਡੀ ਸੇਵਾ ਭਾਵਨਾ ਨੂੰ ਸਲਾਮ, ਪਰ ਉੱਥੇ ਫਿਰ ਥੋੜ੍ਹਾ ਜਿਹਾ ਠਹਿਰ ਕੇ ਆਪ ਦੇਖ ਕੇ ਵੀ ਕਿਹੜੇ ਘਰ ਨੂੰ ਲੋੜ ਆ ਤੇ ਕਿਹਨੂੰ ਨਹੀਂ, ਇਹ ਫਿਰ ਵੰਡ ਕੇ ਆਇਓ। ਇਹ ਨਹੀਂ ਵੀ ਆਪਾਂ ਜਿੱਥੇ ਮਰਜ਼ੀ ਢੇਰ ਲਾ ਕੇ ਆ ਗਏ ਤੇ ਬਾਅਦ ਦੇ ਵਿੱਚ ਕੋਈ ਵੀ ਚੱਕ ਲੇ। ਤੇ ਜਿਹੜੇ ਲੋਕ ਲੋੜਵੰਦ ਆ, ਜਿਨ੍ਹਾਂ ਦੇ ਕੋਲੇ ਜਾਂਦੇ ਆ, ਉਹ ਵੀ ਟਰਾਲੀ ਨੂੰ ਟੁੱਟ ਕੇ ਨਾ ਪਿਆ ਕਰੋ ਵੀ ਜਿਵੇਂ ਗਿਰਝਾਂ ਪੈ ਜਾਂਦੀਆਂ ਹੁੰਦੀਆਂ। ਕਿਰਪਾ ਕਰਕੇ ਤੁਸੀਂ ਸਤਿਕਾਰ ਦਿਓ ਜਿਹੜੇ ਆਏ ਆ, ਉਹਨਾਂ ਦੀ ਡਿਊਟੀ ਦੇ ਵਿੱਚ ਸ਼ਾਮਿਲ ਨਹੀਂ ਸੀ ਤੁਹਾਡੇ ਘਰ ਆਉਣਾ, ਤੁਹਾਡੇ ਪਿੰਡ ਦੇ ਵਿੱਚ ਆਉਣਾ, ਉਹ ਆਏ ਆ ਇਸ ਕਰਕੇ ਵੀ ਤੁਸੀਂ ਫਸੇ ਹੋਏ ਹੋ, ਤੁਸੀਂ ਸਾਡੇ ਭੈਣ ਭਰਾ ਹੋ, ਤੁਹਾਡੇ ਨਾਲ ਖੜੇ ਆ, ਤੁਹਾਡੇ ਪ੍ਰਤੀ ਹਮਦਰਦੀ ਆ। ਤੇ ਜੇ ਆਪਾਂ ਕੌੜਾ ਤਜਰਬਾ ਕਰਾ ਕੇ ਭੇਜਾਂਗੇ ਤਾਂ ਲਾਹਨਤਾਂ ਵੀ ਬਹੁਤ ਪਾਉਂਦੇ ਉਹ। ਜੇ ਆਪਾਂ ਬਿਸਕੁਟ ਲੁੱਟਾਂਗੇ, ਜੇ ਆਪਾਂ ਪਾਣੀ ਦੀਆਂ ਬੋਤਲਾਂ ਲੁੱਟਾਂਗੇ, ਜੇ ਆਪਾਂ ਚੌਲ ਲੁੱਟਾਂਗੇ, ਜੇ ਆਪਾਂ ਹੋਰ ਟਰਾਲੀ ਦੇ ਵਿੱਚ ਪਿਆ ਸਮਾਨ ਲੁੱਟਾਂਗੇ, ਖੋਹ ਖੋਹ ਕੇ ਭੱਜਾਂਗੇ, ਤਾਂ ਫਿਰ ਇਉਂ ਲੱਗਦਾ ਵੀ ਭਾਈ ਇਹਨਾਂ ਦੇ ਕੋਲੇ ਜਾਣ ਦਾ ਫਾਇਦਾ ਕੋਈ ਨਹੀਂ। ਫਿਰ ਤੁਸੀਂ ਇੱਕ ਦੋ ਚਾਰ ਟਰਾਲੀਆਂ ਹੋਰ ਲੁੱਟ ਲਓਗੇ, ਫਿਰ ਉਸ ਤੋਂ ਬਾਅਦ ਕੁਝ ਨਹੀਂ ਆਉਣਾਗਾ। ਇਸ ਕਰਕੇ ਇਹਨਾਂ ਨੂੰ ਸਤਿਕਾਰ ਦੇਗੇ, ਲੋੜਵੰਦ ਬੰਦੇ ਤੱਕ ਚੀਜ਼ ਪਹੁੰਚਾਈਏ ਤੇ ਆਪਦਾ ਘਰ ਭਰਨ ਦੀ ਕੋਸ਼ਿਸ਼ ਨਾ ਕਰੀਏ ਵੀ ਭਾਈ ਜੋ ਆਉਂਦਾ ਆਉਣ ਦਿਓ। ਇਸ ਗੱਲ ਤੋਂ ਗੁਰੇਜ਼ ਕਰਕੇ ਲਾਲਚ ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਵਿੱਚ ਜਦੋਂ ਹੁਣ ਪਾਣੀ ਲੱਥਣਾ ਸ਼ੁਰੂ ਹੋਇਆ ਤੇ ਲਾਸ਼ਾਂ ਮਿਲਣੀਆਂ ਸ਼ੁਰੂ ਹੋ ਗਈਆਂ। ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਆਉਂਦੇ ਦਿਨਾਂ ਦੇ ਵਿੱਚ ਕਈ ਹੋਰ ਕੌੜੇ ਤਜਰਬੇ ਹੋਣਗੇ। ਹਾਲਾਂਕਿ ਮੇਰੀ ਦਿਲੀ ਇੱਛਾ ਨਹੀਂ ਕਿ ਇਵੇਂ ਹੋਵੇ, ਮੈਂ ਚਾਹੁੰਦਾ ਕਿ ਮੈਂ ਗਲਤ ਸਾਬਤ ਹੋਵਾਂ, ਪਰ ਜਿਵੇਂ ਜਿਵੇਂ ਪਾਣੀ ਲੱਥੂਗਾ, ਜਿਵੇਂ ਜਿਵੇਂ ਪਾਣੀ ਸੁੱਕੂਗਾ, ਉਵੇਂ ਉਵੇਂ ਬਹੁਤ ਕੁਝ ਇਹੋ ਜਿਹਾ ਸਾਹਮਣੇ ਆਉਣਾ ਜਿਹੜਾ ਕਿ ਇੱਥੇ ਹਾਲ ਦੀ ਘੜੀ ਜ਼ਿਕਰ ਕਰਨ ਨੂੰ ਜੀ ਨਹੀਂ ਕਰਦਾ। ਜਿਹੜੀ ਲਾਸ਼ ਕੱਲ੍ਹ ਮਿਲੀ ਆ ਸਰਦਾਰ ਭਜਨ ਸਿੰਘ ਨਾਂ ਦੇ ਇੱਕ ਵਿਅਕਤੀ ਦੀ, ਇਹ ਤਾਂ ਵੀਰ ਜੀ ਚਾਰ ਦਿਨਾਂ ਤੋਂ ਲਾਪਤਾ ਸੀ। ਇਹ ਆਪਦੇ ਪਸ਼ੂਆਂ ਨੂੰ ਸਤਲੁਜ ਦੇ ਵਿੱਚੋਂ ਬਚਾਉਣ ਲਈ ਗਿਆ ਸੀ, ਰੁੜ ਗਿਆ, ਲਾਪਤਾ ਹੋ ਗਿਆ, ਹੁਣ ਲਾਸ਼ ਮਿਲੀ ਆ। ਇੱਦਾਂ ਪਤਾ ਨਹੀਂ ਕਿੰਨੇ ਕੁ ਪਸ਼ੂ ਗਏ ਤੇ ਕਿੰਨੇ ਕੁ ਬੰਦੇ ਗਏ ਆ। ਤੇ ਆਉਂਦੇ ਦਿਨਾਂ ਦੇ ਵਿੱਚ ਇਸੇ ਗੱਲ ਕਰਕੇ ਕਹਿੰਦੇ ਆ, ਜਦੋਂ ਪਾਣੀ ਸੁੱਕ ਗਿਆ ਮਹਾਮਾਰੀ ਦਾ ਪਤਾ ਫੇਰ ਲੱਗਣਾ, ਹੋ ਸਕਦਾ ਰੋਗ ਪਸਰ ਜਾਣ, ਹੋ ਸਕਦਾ ਹੋਰ ਦਿੱਕਤਾਂ ਆਉਣ, ਹੋ ਸਕਦਾ ਵੀ ਲਾਸ਼ਾਂ ਬਹੁਤ ਮਿਲਣ, ਤੇ ਪਤਾ ਕੋਈ ਨਹੀਂ ਆਉਂਦੇ ਸਮੇਂ 'ਚ ਕੀ ਹੋਣਾ। ਮਤਲਬ ਇਹ ਹੈ ਜੀ ਕਿ ਲਾਸ਼ਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਮਿਲਣ ਦਾ, ਤੇ ਇਹ ਵੀ ਇੱਕ ਪੰਜਾਬ ਦੇ ਲਈ ਬਹੁਤ ਕੌੜਾ ਤਜਰਬਾ, ਇਹ ਵੀ ਪੰਜਾਬ ਦੇ ਉੱਤੇ ਇੱਕ ਬਹੁਤ ਵੱਡੀ ਨਵੀਂ ਵਿਪਤਾ। ਇੱਕ ਮੇਰੀ ਬੇਨਤੀ ਹੋਰ ਆ ਵੀ ਦੇਖੋ, ਜਿਹੜੇ ਘਰ ਤਾਂ ਢਹਿ ਗਏ ਉਹ ਤਾਂ ਆਪਾਂ ਨੂੰ ਦੱਸ ਰਹੇ ਆ, ਪਰ ਜਿਹੜੇ ਘਰਾਂ ਦੇ ਜੜ੍ਹਾਂ ਦੇ ਵਿੱਚ, ਨੀਆਂ ਦੇ ਵਿੱਚ ਪਿਛਲੇ ਦੋ ਦੋ ਤਿੰਨ ਤਿੰਨ ਚਾਰ ਚਾਰ ਹਫ਼ਤਿਆਂ ਤੋਂ ਪਾਣੀ ਖੜਾ, ਤੇ ਵੀਰੋ ਉਹ ਵੀ ਕਿਸੇ ਵੇਲੇ ਵੀ ਡਿੱਗ ਸਕਦੇ ਆ। ਜਿਨ੍ਹਾਂ ਦੀਆਂ ਛੱਤਾਂ ਇਸ ਵੇਲੇ ਬਰਕਰਾਰ ਆ, ਪਤਾ ਕੋਈ ਨਹੀਂ ਲਗਾਤਾਰ ਮੀਂਹ ਪੈਣ ਦੇ ਕਰਕੇ ਆਲੇ ਦੁਆਲੇ ਸਲਾਬੇ ਦੇ ਕਰਕੇ ਕੀ ਬਣਨਾ, ਪਤਾ ਕੋਈ ਨਹੀਂ ਜਿਹੜੇ ਖੰਭਿਆਂ ਦੇ ਕੋਲੇ ਤੁਸੀਂ ਕੰਮ ਕਰਦੇ, ਜਦੋਂ ਉਹਨਾਂ ਦੇ ਵਿੱਚ ਪਾਣੀ ਦੇ ਵਿੱਚ ਖੜੇ ਉਹ, ਤੇ ਕੱਲ੍ਹ ਨੂੰ ਕੀ ਹੋਣਾ। ਪਿਛਲੇ ਦਿਨੀ ਇੱਕ ਕਿਸਾਨ ਆਪਦੇ ਖੇਤ ਦੇ ਵਿੱਚ ਗਿਆ ਸੀ, ਪਾਣੀ ਕੱਢਣ ਦੇ ਲਈ ਖੇਤ ਦੇ ਵਿੱਚੋਂ ਤੇ ਉਹਦੇ ਸਿਰ ਦੇ ਉੱਤੇ ਖੰਭਾ ਆ ਕੇ ਡਿੱਗ ਪਿਆ, ਉਹਦੀ ਮੌਤ ਹੋ ਗਈ ਆ। ਕੋਈ ਇਸ ਵੇਲੇ ਕੰਧ ਕੋਲੇ ਖੜਾ ਹੁੰਦਾ, ਉਹਦੇ ਤੇ ਕੰਧ ਡਿੱਗ ਪੈਂਦੀ। ਮਤਲਬ ਇਹ ਆ ਕਿ ਇਸ ਗੱਲੋਂ ਸੁਜੱਗ ਰਹਿਣਾ, ਅਵੇਅਰ ਰਹਿਣਾ ਵੀ ਭਾਈ ਕਿਤੇ ਕੰਧ ਨਾ ਡਿੱਗ ਪਏ, ਕਿਤੇ ਖੰਭਾ ਨਾ ਡਿੱਗ ਪਏ, ਕਿਤੇ ਦਰਖਤ ਨਾ ਉੱਤੇ ਡਿੱਗ ਪਏ, ਇਹਦੇ ਲਈ ਵੀ ਆਪਾਂ ਨੂੰ ਖਿਆਲ ਰੱਖਣਾ ਪੈਣਾ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਸਾਂਝਾ ਕਰਦੇ ਹਾਂ ਕਿ ਲੰਘੇ ਕੱਲ ਲਾਸ਼ ਕਿੱਥੇ ਮਿਲੀ ਤੇ ਕਿਹਦੀ ਮਿਲੀ ਆ, ਤੇ ਫਿਰ ਕਰਾਂਗੇ ਟਿੱਪਣੀ। ਫਾਜ਼ਿਲਕਾ ਦੇ ਪਿੰਡ ਰੇਤੇ ਵਾਲੀ ਭੈਣੀ ਤੋਂ ਮਾੜੀ ਖਬਰ ਸਾਹਮਣੇ ਆਈ ਹੈ, ਜਿੱਥੇ ਸਤਲੁਜ ਦੇ ਪਾਣੀ ਦੇ ਵਿੱਚ ਵਹਿ ਗਏ ਪਸ਼ੂ ਨੂੰ ਬਚਾਉਣ ਵਾਲਾ ਨੌਜਵਾਨ ਪਾਣੀ ਦੇ ਵਿੱਚ ਡੁੱਬ ਗਿਆ ਤੇ ਲਾਪਤਾ ਹੋ ਗਿਆ। ਚੌਥੇ ਦਿਨ ਲੰਘੇ ਕੱਲ ਉਹਦੀ ਲਾਸ਼ ਪਾਣੀ ਦੇ ਵਿੱਚ ਤੈਰਦੀ ਹੋਈ ਮਿਲੀ ਹੈ। ਇਸ ਲਾਸ਼ ਨੂੰ ਪੋਸਟਮਾਰਟਮ ਦੇ ਲਈ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਰੱਖਿਆ ਗਿਆ। ਜਾਣਕਾਰੀ ਮੁਤਾਬਕ ਇਸ ਪਿੰਡ ਦੇ ਸਰਪੰਚ ਨੇ ਕਿਹਾ ਕਿ ਮ੍ਰਿਤਕ ਭਜਨ ਸਿੰਘ ਉਮਰ ਤੀਹ ਸਾਲ ਪਿੰਡ ਰੇਤੇ ਵਾਲੀ ਭੈਣੀ ਦਾ ਰਹਿਣ ਵਾਲਾ ਸੀ, ਜਿਹਦਾ ਘਰ ਵੀ ਸਤਲੁਜ ਦਰਿਆ ਦੇ ਵਿੱਚ ਆਏ ਹੜ੍ਹ ਦੇ ਕਰਕੇ ਪਾਣੀ ਦੀ ਮਾਰ ਦੇ ਵਿੱਚ ਆ ਗਿਆ, ਜਿਹਦੇ ਕਰਕੇ ਉਹਦਾ ਇੱਕ ਪਸ਼ੂ ਪਾਣੀ ਦੇ ਵਿੱਚ ਵਹਿ ਗਿਆ, ਜਿਹਨੂੰ ਉਹ ਬਚਾਉਣ ਦੇ ਲਈ ਗਿਆ ਸੀ ਤੇ ਪੈਰ ਤਿਲਕਣ ਦੇ ਕਰਕੇ ਉਹ ਡੁੱਬ ਗਿਆ। ਪਿਛਲੇ ਦਿਨਾਂ ਤੋਂ ਲਾਪਤਾ ਭਜਨ ਸਿੰਘ ਦੀ ਭਾਲ ਜਾਰੀ ਸੀ, ਜਿਸ ਦੀ ਚੌਥੇ ਦਿਨ ਭਾਲ ਹੋਈ ਤੇ ਝੰਗੜ ਭੈਣੀ ਦੇ ਨੇੜੇ ਪਾਣੀ ਦੇ ਵਿੱਚ ਤੈਰਦੀ ਹੋਈ ਲਾਸ਼ ਮਿਲੀ। ਸਰਪੰਚ ਦਾ ਕਹਿਣਾ ਕਿ ਇਹ ਨੌਜਵਾਨ ਵਿਆਹਿਆ ਸੀ, ਜਿਹਦੇ ਤਿੰਨ ਬੱਚੇ ਆ। ਹਾਲਾਂਕਿ ਉਸ ਦੇ ਪਿਤਾ ਤੇ ਭਰਾ ਦੀ ਮੌਤ ਹੋ ਚੁੱਕੀ ਹੈ, ਪਿੱਛੇ ਛੋਟਾ ਭਰਾ ਰਹਿ ਗਿਆ ਜੋ ਬਿਮਾਰ ਰਹਿੰਦਾ। ਉਹਦੇ ਪਰਿਵਾਰ ਦੀ ਆਰਥਿਕ ਮਦਦ ਕਰਨ ਵਾਸਤੇ ਵੀ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ। ਇਸ ਖਬਰ ਦੇ ਉੱਤੇ ਟਿੱਪਣੀ ਕਰ ਰਹੇ ਦੋਸਤੋ, ਦੁਖਦਾਈ ਗੱਲ ਇਹ ਆ ਕਹਿਣੀ ਬਣਦੀ ਕਿ ਇਹੋ ਜਿਹੀਆਂ ਹੋਰ ਖਬਰਾਂ ਨਾ ਆਉਣ, ਕੱਲ ਨੂੰ ਕਿਸੇ ਹੋਰ ਭੈਣ ਵੀਰ ਦੇ ਬਾਰੇ ਇਹੋ ਜਿਹੀ ਮਾੜੀ ਖਬਰ ਨਾ ਆਵੇ। ਪਰ ਇਹ ਗੱਲ ਸੱਚੀ ਆ, ਬਹੁਤ ਸਾਰੇ ਗੁੱਜਰਾਂ ਦੀਆਂ, ਬਹੁਤ ਸਾਰੇ ਆਮ ਲੋਕਾਂ ਦੀਆਂ ਮੱਝਾਂ ਰੁੜੀਆਂ, ਪਸ਼ੂ ਰੁੜੇ ਆ ਤੇ ਕਈ ਲੋਕ ਵੀ ਲਾਪਤਾ। ਜਿਵੇਂ ਕਿ ਇਹ ਚਾਰ ਦਿਨਾਂ ਤੋਂ ਲਾਸ਼ ਲੱਭ ਰਹੇ ਸੀ, ਉਹਨੂੰ ਬੰਦੇ ਨੂੰ ਲਾਪਤਾ ਨੂੰ ਲੱਭ ਰਹੇ ਸੀ, ਉਸ ਤਰੀਕੇ ਦੇ ਨਾਲ ਹੋਰ ਵੀ ਬੜੇ ਲੋਕ ਆ ਜਿਹੜੇ ਕਿ ਪਾਣੀ ਦੇ ਵਿੱਚ ਵਹਿ ਗਏ ਤੇ ਉਹ ਹੈ ਕਿਹੜੇ ਪਾਸੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਹਦੇ ਉੱਤੇ ਰਾਜਨੀਤੀ ਕਰਨ ਵਾਲੇ ਰਾਜਨੀਤੀ ਕਰੀ ਜਾਂਦੇ ਆ, ਦਾਨ ਕਰਨ ਵਾਲੇ ਦਾਨ ਕਰੀ ਜਾਂਦੇ ਆ, ਇਹਦੇ ਉੱਤੇ ਜੋ ਮਾੜੀਆਂ ਚੰਗੀਆਂ ਟਿੱਪਣੀਆਂ ਕਰਨ ਵਾਲੇ ਉਹ ਆਪਦਾ ਫਰਜ਼ ਨਿਭਾਈ ਜਾਂਦੇ ਆ। ਪਰ ਇਸ ਵੇਲੇ ਪੰਜਾਬ ਦੀ ਸੁੱਖ ਮੰਗਣੀ ਚਾਹੀਦੀ ਆ ਤੇ ਜਿੰਨੇ ਕੁ ਜੋਗੇ ਤੁਸੀਂ ਹੈਗੇ ਹੋ, ਬਿਨਾਂ ਕਿਸੇ ਨਗੋਸ਼ ਦੇ ਤੇ ਬਿਨਾਂ ਵਾਹਿਯਾਤ ਗੱਲ ਕਰੇ ਤੋਂ ਆਪਾਂ ਨੂੰ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ। ਅੱਜ ਜੇ ਭਜਨ ਸਿੰਘ ਦੇ ਘਰ ਦੇ ਵਿੱਚ ਔਖ ਆ ਤੇ ਕੱਲ ਨੂੰ ਵੀਰੋ ਤੁਹਾਡੇ ਜਾਂ ਸਾਡੇ ਘਰ ਦੇ ਵਿੱਚ ਵੀ ਸਮੱਸਿਆ ਆ ਸਕਦੀ ਆ। ਇਸ ਕਰਕੇ ਆਪਦਾ ਵੀ ਵੇਲਾ ਆਪਾਂ ਚੇਤੇ ਰੱਖੀਏ ਵੀ ਜੇ ਕਿਤੇ ਸਾਡੇ ਉੱਤੇ ਐ ਹੋ ਜੇ ਫੇਰ, ਕਿਉਂਕਿ ਇਸ ਵੇਲੇ ਪੰਜਾਬ ਦੇ ਲੋਕਾਂ ਦਾ ਇੱਕ ਹਿੱਸਾ ਚੱਬ ਕੇ ਗੱਲ ਕਰਨ ਦੇ ਵਿੱਚ ਬਿਜ਼ੀ ਆ। ਸੁਖਬੀਰ ਸਿੰਘ ਬਾਦਲ ਇਸ ਵੇਲੇ ਪੈਸੇ ਵੰਡ ਰਿਹਾ, ਸ਼ੁਕਰੀਆ ਕਰਨਾ ਬਣਦਾ। ਮਨਕੀਰਤ ਔਲਖ ਪੈਸੇ ਵੰਡ ਰਿਹਾ, ਸ਼ੁਕਰੀਆ ਅਦਾ ਕਰਨਾ ਬਣਦਾ। ਚਰਨਜੀਤ ਚੰਨੀ ਨੇ ਨਕਦੀ ਦਿੱਤੀ ਆ, ਸ਼ੁਕਰੀਆ ਅਦਾ ਕਰਨਾ ਬਣਦਾ। ਹੋਰ ਵੀ ਕਈ ਨੇਤਾ ਜਿਹੜੇ ਕਿ ਕੈਸ਼ ਦੇ ਰਹੇ ਆ। ਪੈਸੇ ਤਾਂ ਬਹੁਤ ਸਾਰੇ ਪੰਜਾਬੀਆਂ ਦੇ ਕੋਲ ਆ, ਪਰ ਸਾਰੇ ਕੈਸ਼ ਥੋੜੀ ਦੇ ਰਹੇ ਆ।
ਪੈਸੇ ਤਾਂ ਅਰਬਪਤੀ ਖਰਬਪਤੀ ਪਤਾ ਨਹੀਂ ਕਿਹੜੇ ਕਿਹੜੇ ਪਤੀ ਬੈਠੇ ਪੰਜਾਬ ਦੇ ਵਿੱਚ। ਉਹਨਾਂ ਨੂੰ ਚਾਹੀਦਾ ਜੀ ਕਿ ਉਹ ਵੱਧ ਤੋਂ ਵੱਧ ਮਦਦ ਕਰਨ। ਬੋਰੀਆਂ ਦੇ ਹਿਸਾਬ ਦੇ ਨਾਲ ਜਿਨ੍ਹਾਂ ਕੋਲੇ ਨੋਟ ਆ ਉਹ ਨਹੀਂ ਉਵੇਂ ਕਰ ਰਿਹਾ, ਪਰ ਜਿਹਦੇ ਕੋਲੇ ਜੇਰਾ ਉਹੀ ਕੁਛ ਕਰੂਗਾ ਨਾ। ਲੰਘੇ ਕੱਲ ਇੱਕ ਸੱਜਣ ਦਾ ਫੋਨ ਆ ਗਿਆ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਦੇਖੋ ਜੀ ਪੈਸੇ ਵੰਡ ਰਿਹਾ, ਇਹ ਤਾਂ ਜੀ ਜਾਣਬੁੱਝ ਕੇ ਸਟੰਟ ਕਰਦਾ। ਮੈਂ ਕਿਹਾ ਅੱਛਾ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਸੁੱਖ ਵਿਲਾਸ ਦੇ ਵਿੱਚ ਪੀੜਤ ਲੋਕਾਂ ਨੂੰ ਰੱਖੇ। ਮੈਂ ਕਿਹਾ ਫੇਰ ਇਹ ਨੋਟ ਕਿੱਥੋਂ ਆਏ, ਸਾਨੂੰ ਹਿਸਾਬ ਦੇਵੇ। ਮੈਂ ਕਿਹਾ ਜੀ ਫੇਰ ਜੇਕਰ ਨਹੀਂ ਹਿਸਾਬ ਦੇਣਾ, ਜੇਕਰ ਨਹੀਂ ਇਹਨਾਂ ਨੇ ਆਪਦੇ ਹੋਟਲ ਦੇ ਵਿੱਚ ਪੀੜਤਾਂ ਨੂੰ ਰੱਖਣਾ, ਫਿਰ ਪੰਜਾਬੀਆਂ ਤੋਂ ਮਾਫੀ ਮੰਗੇ। ਤੇ ਮੈਂ ਕਿਹਾ ਜੀ ਤੁਹਾਡਾ ਲਿਖਿਆ ਦੇਣਾ ਕਿਸੇ ਨੇ, ਤੁਹਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਦੇਵੇ ਬੰਦਾ, ਆਪਾਂ ਕੌਣ? ਆਪਣਾ ਕੀ ਯੋਗਦਾਨ ਹੈ ਇੱਥੇ? ਪੰਜਾਬ ਦੇ ਲੋਕ ਜਿਹੜੇ ਪੀੜਤ ਆ ਉਹਨਾਂ ਦੇ ਵਿੱਚ ਆਪਣਾ ਕੀ ਯੋਗਦਾਨ ਆ ਦੱਸੋ ਨਾ। ਤੁਸੀਂ ਕੀ ਦਸ ਹਜ਼ਾਰ ਦਿੱਤਾ, ਤੁਸੀਂ ਦਸ ਲੱਖ ਦਿੱਤਾ, ਤੁਸੀਂ ਦਸ ਰੁਪਈਏ ਦਿੱਤੇ ਆ। ਤੁਸੀਂ ਕੱਲੀ ਗੱਲ ਚੱਬ ਕੇ ਕਰਨ ਦੇ ਵਿੱਚ ਹੀ ਮਾਹਰ ਹੋ। ਤੁਸੀਂ ਕੱਲ ਨੂੰ ਇਹ ਗੱਲ ਕਹੋਗੇ ਵੀ ਪਹਿਲਾਂ ਮਨਕੀਰਤ ਔਲਖ ਇਹ ਦੱਸੇ ਵੀ ਭਾਈ ਉਹਦੇ ਕੋਲੇ ਖਾੜਿਆਂ ਦੇ ਪੈਸੇ ਕਿੰਨੇ ਆਏ, ਉਹ ਇਹ ਪੈਸੇ ਕਿਵੇਂ ਇਕੱਠੇ ਕਰਦਾ, ਫਿਰ ਤੁਹਾਨੂੰ ਹਿਸਾਬ ਕਿਤਾਬ ਉਹਦਾ ਦੇਈਏ। ਫਿਰ ਤੁਸੀਂ ਕਹੋਗੇ ਵੀ ਚਰਨਜੀਤ ਸਿੰਘ ਚੰਨੀ ਕੋਲੇ ਨੋਟ ਕਿੱਥੋਂ ਆਏ। ਫਿਰ ਤੁਸੀਂ ਕਹੋਗੇ ਕਰਨ ਔਜਲੇ ਨੇ ਵੋਟ ਦਿੱਤੀ ਹੈ, ਵੋਟ ਵਾਲੇ ਪੈਸੇ ਕਿੱਥੋਂ ਆਏ। ਤੁਸੀਂ ਕਰਨਾ ਕਰਾਉਣਾ ਕੁਛ ਨਹੀਂ, ਜਦੋਂ ਚਿੱਤ ਕਰਦਾ ਸਵਾਲ ਕਰਦੇ ਨੇ, ਤੁਹਾਡਾ ਕੋਈ ਯੋਗਦਾਨ ਨਹੀਂਗਾ। ਜਿਹੜੇ ਲੋਕ ਕੰਮ ਕਰ ਰਹੇ ਆ ਉਹਨਾਂ ਦੇ ਕੋਲੇ ਇਹੋ ਜਿਹੀਆਂ ਵਾਹਿਯਾਤ ਗੱਲਾਂ ਕਰਨ ਦਾ ਸਮਾਂ ਹੀ ਨਹੀਂ। ਜਿਹੜੇ ਕੋਲੇ ਸਮਾਂ ਉਹਨਾਂ ਨੇ ਕੁਝ ਕਰਨਾ ਹੀ ਨਹੀਂ। ਜਿਹੜੇ ਬੰਦੇ ਇਹਨਾਂ ਗੱਲਾਂ ਵਾਸਤੇ ਸਮਾਂ ਕੱਢਦੇ ਆ ਉਹਨਾਂ ਨੇ ਕੁਝ ਨਹੀਂ ਕਰਨਾਗਾ। ਸੁਖਬੀਰ ਸਿੰਘ ਬਾਦਲ ਨੂੰ ਵੋਟ ਪਾਉਣੀ ਨਾ ਪਾਉਣੀ ਸਾਡੀ ਮਰਜ਼ੀ ਆ, ਚੰਨੀ ਸਾਹਿਬ ਨੂੰ ਵੋਟ ਪਾਉਣੀ ਨਹੀਂ ਪਾਉਣੀ ਸਾਡੀ ਮਰਜ਼ੀ ਆ, ਮਨਕੀਰਤ ਔਲਖ ਦੇ ਗਾਣੇ ਸੁਣਨੇ ਨਹੀਂ ਸੁਣਨੇ ਸਾਡੀ ਮਰਜ਼ੀ ਆ। ਜਿਹੜਾ ਬੰਦਾ ਇਸ ਵੇਲੇ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਲਈ ਪੈਸੇ ਦੇ ਰਿਹਾ, ਜਿਹੜਾ ਬੰਦਾ ਇਸ ਵੇਲੇ ਜੇਸੀਬੀ ਮਸ਼ੀਨਾਂ ਦੇ ਵਿੱਚ ਤੇਲ ਪਾਉਣ ਲਈ ਪੈਸੇ ਦੇ ਰਿਹਾ, ਜਿਹੜਾ ਬੰਦਾ ਬੰਨ ਬੰਨਣ ਵਾਸਤੇ ਮਦਦ ਕਰ ਰਿਹਾ, ਯਾਰ ਆਪਾਂ ਉਹਦਾ ਧੰਨਵਾਦ ਤਾਂ ਕੀ ਕਰਨਾ, ਜੋ ਵਾਹਿਯਾਤ ਗੱਲਾਂ ਮੂੰਹ ਦੇ ਵਿੱਚ ਆਉਂਦੀਆਂ ਥੱਲੇ ਲਿਖੀ ਜਾਂਦੇ ਰਹਿੰਦੇ ਆ। ਵਿਹਲੜ ਲਾਣੇ ਦੀ ਲੋੜ ਨਹੀਂ ਹੈ ਇਸ ਵੇਲੇ। ਸੁਹਿਰਦ ਲੋਕਾਂ ਦੀ, ਸੂਝਵਾਨ ਲੋਕਾਂ ਦੀ, ਜਿਹੜੇ ਆਪ ਵੀ ਕੁਝ ਕਰ ਸਕਦੇ ਆ। ਨਹੀਂ ਤਾਂ ਕੋਈ ਜ਼ਰੂਰਤ ਨਹੀਂ ਕਿਸੇ ਨੂੰ ਤੁਹਾਨੂੰ ਜਵਾਬ ਦੇਣ ਦੀ, ਨਾ ਤੁਹਾਨੂੰ ਸਵਾਲ ਕਰਨਾ ਚਾਹੀਦਾ, ਨਾ ਤੁਹਾਨੂੰ ਕੋਈ ਜਵਾਬ ਦੇਵੇ ਤੇ ਉਹਨੂੰ ਦੇਣਾ ਵੀ ਨਹੀਂ ਚਾਹੀਦਾ। ਇਸ ਕਰਕੇ ਆਜੋ ਆਪਾਂ ਐਪਰੀਸ਼ੀਏਟ ਵੀ ਕਰਿਆ ਕਰੀਏ, ਆਪਾਂ ਫਿਟੇ ਮੂੰਹ ਕਹਿਣ ਲਈ ਥੋੜੀ ਜੰਮੇ ਆ। ਆਜੋ ਜਿਹੜੇ ਪੰਜਾਬੀ ਮਦਦ ਕਰਦੇ ਆ ਧੰਨਵਾਦ ਕਰੀਏ, ਸ਼ੁਕਰੀਆ ਕਰਨਾ ਸਿੱਖੀਏ। ਪੰਜਾਬ ਦੇ ਕਲਾਕਾਰਾਂ ਨੇ ਐਤਕੀ ਜਿਹੜੀ ਮਦਦ ਕੀਤੀ ਹੈ ਨਾ, ਸੱਚੀ ਮੁੱਚੀ ਮਨ ਪ੍ਰਸੰਨ ਚਿੱਤਾ। ਜਿਹੜੇ ਸਾਡੇ ਇਸ ਵੇਲੇ ਪੀੜਤ ਪੰਜਾਬੀ ਭੈਣਾਂ ਵੀਰਾਂ ਹੜ੍ਹ ਦੇ ਕਰਕੇ ਉਹਨਾਂ ਦੀ ਮਦਦ ਕਰਨ ਵਾਲੇ ਲੋਕਾਂ ਦਾ ਸ਼ੁਕਰੀਆ ਕਰਨਾ ਬਣਦਾ। ਜਿਵੇਂ Canada, America, New Zealand, Australia, ਹੋਰ ਵੱਖ-ਵੱਖ ਥਾਵਾਂ, ਇੰਗਲੈਂਡ ਤੋਂ ਇਲਾਵਾ ਜਿੰਨੀਆਂ ਵੀ ਦੁਨੀਆ ਦੇ ਵੱਖ-ਵੱਖ ਹਿੱਸੇ ਆ, ਉਹਨਾਂ ਨੇ ਜਿਹੜੀ ਮਦਦ ਕੀਤੀ ਸ਼ੁਕਰੀਆ ਅਦਾ ਕਰਨਾ ਬਣਦਾ। ਜੇ ਅੱਜ ਬਿੱਗ ਬੌਸ ਦੇ ਵਿੱਚ ਸਲਮਾਨ ਖਾਨ ਸਿੱਖਾਂ ਦੀ ਗੱਲ, ਲੰਗਰ ਦੀ ਗੱਲ ਤੇ ਇਸ ਦੁੱਖ ਦੀ ਗੱਲ ਕਰ ਰਿਹਾ, ਇਹਦਾ ਮਤਲਬ ਇਹ ਆ ਕਿ ਨੈਸ਼ਨਲ ਮੀਡੀਆ ਗੱਲ ਕਰੇ ਨਾ ਕਰੇ, ਪਰ ਸਲਮਾਨ ਖਾਨ ਦੇ ਵੱਲੋਂ ਚੁੱਕੇ ਗਏ ਇਹ ਸਵਾਲ ਨੇ ਤੇ ਕੀਤੀ ਗਈ ਸਿੱਖਾਂ ਦੀ ਤੇ ਪੰਜਾਬੀਆਂ ਦੀ ਪ੍ਰਸ਼ੰਸਾ ਨੇ ਸਾਰੀ ਗੱਲ ਪੂਰੀ ਕਰਤੀ ਆ। ਜੇ ਅੱਜ ਅਕਸ਼ੇ ਕੁਮਾਰ ਤੇ ਸੋਨੂ ਸੂਦ ਵੀ ਮਦਦ ਕਰ ਰਹੇ ਆ, ਜੇ ਅੱਜ ਮੀਕੇ ਤੋਂ ਲੈ ਕੇ ਗੁਰੂ ਰੰਧਾਵਾ ਤੋਂ ਲੈ ਕੇ ਬਹੁਤ ਸਾਰੇ ਹੋਰ ਵੱਡੇ ਵੱਡੇ ਕਲਾਕਾਰ ਰਾਜ ਕੁੰਦਰਾ ਮਦਦ ਕਰ ਰਹੇ ਆ, ਜੇ ਅੱਜ ਪੰਜਾਬ ਦੇ ਕਲਾਕਾਰ ਕਰਨ ਔਜਲਾ, ਮਨਕੀਰਤ ਔਲਖ, ਜਸਬੀਰ ਜੱਸੀ, ਵਾਰਸ ਭਰਾ ਤੇ ਹੋਰ ਬਾਕੀ ਸ਼ਖਸੀਅਤਾਂ ਮਦਦ ਕਰ ਰਹੀਆਂ, ਉਹਨਾਂ ਦਾ ਧੰਨਵਾਦ ਅਦਾ ਕਰਨਾ ਬਣਦਾ। ਵਾਰਸ ਭਰਾਵਾਂ ਦੇ ਵੱਲੋਂ ਪੰਜ ਲੱਖ ਰੁਪਈਆ ਇਸ ਮੌਕੇ ਦੇ ਉੱਤੇ ਮਦਦ ਕੀਤੀ ਗਈ ਆ। ਪੁੰਨਦਾਨ ਡਾਟ ਕਾਮ ਦੇ ਰਾਹੀਂ, prime asia tv ਦੇ ਰਾਹੀਂ ਮਦਦ ਕੀਤੀ ਗਈ ਆ, ਸ਼ੁਕਰੀਆ ਅਦਾ ਕਰਨਾ ਬਣਦਾ। ਜਿੱਪੀ ਗਰੇਵਾਲ ਤੇ ਹੋਰ ਵੱਖ-ਵੱਖ ਸ਼ਖਸੀਅਤਾਂ, ਜੱਸੀ ਸੋਹਲ, ਬਲਰਾਜ, ਜਿੰਨੀਆਂ ਵੀ ਹੋਰ ਹਸਤੀਆਂ, ਜਸਬੀਰ ਜੱਸੀ ਤੋਂ ਲੈ ਕੇ ਇੱਥੇ ਜੱਸ ਬਾਜਵਾ ਤੋਂ ਲੈ ਕੇ ਇੱਥੇ ਹਰਫ ਚੀਮਾ ਤੋਂ ਲੈ ਕੇ ਜਿੰਨੇ ਵੀ ਮੁੰਡੇ ਕੁੜੀਆਂ, ਨਿਮਰਤ ਖਹਿਰਾ ਤੋਂ ਲੈ ਕੇ ਸਭ ਦਾ ਹੀ ਸ਼ੁਕਰੀਆ ਅਦਾ ਕਰਨਾ ਬਣਦਾ। ਪੰਜਾਬੀਆਂ ਨੇ ਇਹ ਦੱਸਤਾ ਜੀ ਕਿ ਪੰਜਾਬ ਦੀ ਅਸੀਂ ਬਾਂਹ ਕਿਵੇਂ ਫੜਦੇ ਹਾਂ ਤੇ ਲੋੜ ਪੈਣ ਤੇ ਅਸੀਂ ਕਿਵੇਂ ਖੜਦੇ ਹਾਂ। ਲੰਘੇ ਕੱਲ ਇੱਕ ਵੀਡੀਓ ਦੇਖੀ ਮੈਂ, ਉਹਦੇ ਵਿੱਚ ਬੀ ਐਸ ਐਫ ਦਾ ਇੱਕ ਜਵਾਨ ਆ, ਉਹ ਇਹ ਗੱਲ ਕਹਿ ਰਿਹਾ ਜੀ ਕਿ ਅਸੀਂ ਬੜੇ ਖੁਸ਼ ਹਾਂ ਤੇ ਬੜੇ ਹੈਰਾਨ ਆ, ਆਪਦੇ ਪੰਜਾਬੀ ਭੈਣਾਂ ਵੀਰਾਂ ਦੀ ਬਾਂਹ ਫੜਨ ਵਾਸਤੇ ਪੰਜਾਬੀ ਕਿਵੇਂ ਆਏ ਤੇ ਰਾਸ਼ਨ ਦੀਆਂ ਟਰਾਲੀਆਂ ਲੈ ਲੈ ਕੇ ਕਿਵੇਂ ਆਏ। ਉਹਨੇ ਹੈਰਾਨ ਹੋ ਕੇ ਗੱਲ ਕਹੀ ਵੀ ਜੇਕਰ ਪੰਜਾਬੀ ਚਾਹਣ ਤਾਂ ਦਰਿਆਵਾਂ ਦੇ ਬੰਨ ਰਾਸ਼ਨ ਦੇ ਨਾਲ ਵੀ ਲਾ ਸਕਦੇ ਆ, ਮਿੱਟੀ ਦੀ ਵੀ ਲੋੜ ਨਹੀਂ। ਜੇ ਇਹ ਆਪਣੀ ਆਈ ਤੇ ਆ ਜਾਣ ਤਾਂ ਦਰਿਆਵਾਂ ਦੇ ਬੰਨ ਰਾਸ਼ਨ ਨਾਲ ਵੀ ਲਾ ਸਕਦੇ, ਪਰ ਇਹਨਾਂ ਦੇ ਵਿੱਚ ਤਰਤੀਬ ਦੀ ਕਮੀ ਆ, ਇਹਨਾਂ ਦੇ ਵਿੱਚ ਮੈਨੇਜਮੈਂਟ ਦੀ ਕਮੀ ਆ। ਜਿਹੜੇ ਕੰਮ ਨੂੰ ਪੈਂਦੇ ਪੈ ਨਿਕਲਦੇ ਆ, ਜੇ ਰਾਸ਼ਨ ਦੀਆਂ ਟਰਾਲੀਆਂ ਆਈਆਂ ਤਾਂ ਲਗਾਤਾਰ ਹੀ ਆ ਰਹੀਆਂ, ਜੇ ਇਸ ਵੇਲੇ ਚਾਰੇ ਦੀਆਂ ਟਰਾਲੀਆਂ ਆ ਰਹੀਆਂ ਤਾਂ ਲਗਾਤਾਰ ਹੀ ਆ ਰਹੀਆਂ। ਇਸੇ ਕਰਕੇ ਉਹ ਕਹਿੰਦੇ ਜੀ ਕਈ ਵਾਰ ਦੁਰਵਰਤੋਂ ਵੀ ਹੋ ਜਾਂਦੀ ਆ ਤੇ ਦੁਰਵਰਤੋਂ ਹੋ ਵੀ ਰਹੀ ਆ। ਹਾਲਾਤ ਇਸ ਵੇਲੇ ਇਹ ਵੀ ਆ ਕਿ ਜਿਹੜੇ ਅਸਲ ਲੋੜਵੰਦ ਆ ਉਹਨਾਂ ਤੱਕ ਸਮਾਨ ਘੱਟ ਪਹੁੰਚਿਆ, ਜਿਨ੍ਹਾਂ ਦੇ ਕੋਲੇ ਕੋਈ ਵੀ ਘਾਟ ਨਹੀਂ ਗੀ, ਜਿਹੜੇ ਚੰਗੇ ਭਲੇ ਖੇਤਾਂ ਵਾਲੇ ਆ, ਜਿਹੜੇ ਚੰਗੇ ਭਲੇ ਇਸ ਵੇਲੇ ਸੁੱਕੀ ਥਾਂ ਤੇ ਬੈਠੇ ਆ, ਉਹ ਲੋਕ ਸਮਾਨ ਵੱਧ ਲੈ ਗਏ ਆ। ਉਹ ਸਾਲ-ਸਾਲ ਡੇਢ ਡੇਢ ਸਾਲ ਦਾ ਰਾਸ਼ਨ ਬਣਾ ਕੇ ਬਹਿ ਗਏ ਆ। ਕਿਉਂਕਿ ਸਾਡੇ ਪੰਜਾਬ ਦੇ ਵਿੱਚ ਇਹ ਵੀ ਇੱਕ ਭੈੜ ਆ ਨਾ ਬਈ ਮਾੜੀ ਆਦਤ ਵੀ ਸਾਡੇ ਵਿੱਚ ਨਾਲ ਨਾਲ ਚੱਲਦੀ ਹੈ। ਜੇ ਚੰਗੇ ਲੋਕ ਆ ਤਾਂ ਮਾੜੀ ਆਦਤ ਵਾਲੇ ਵੀ ਆ, ਜਿਹੜੇ ਇਹ ਗੱਲ ਕਹਿੰਦੇ ਵੀ ਜੋ ਆਉਂਦਾ ਆਉਣ ਦਿਓ, ਕੀ ਫਰਕ ਪੈਂਦਾ ਆਉਣ ਦਿਓ। ਮੇਰੀ ਬੇਨਤੀ ਹੈ ਸਾਰੇ ਹੀ ਭੈਣਾਂ ਵੀਰਾਂ ਨੂੰ ਹੱਥ ਜੋੜ ਕੇ, ਤੁਹਾਡੀ ਮਦਦ ਬਹੁਤ ਸਾਰੇ ਲੋਕਾਂ ਨੇ ਕਰਨੀ। ਕਿਸੇ ਦਾ ਘਰ ਡਿੱਗਿਆ, ਉਹ ਕਿਸੇ ਦਾ ਘਰ ਪਾ ਦੇਣਾ ਕਿਸੇ ਨੇ, ਬੜੇ ਲੋਕ ਘਰ ਗੋਦ ਲੈ ਰਹੇ ਆ। ਪਰ ਤੁਸੀਂ ਆਪਦੀ ਨੈਤਿਕਤਾ ਦੇ ਆਧਾਰ ਦੇ ਉੱਤੇ ਜੇਕਰ ਅੱਜ ਕਿਸੇ ਨੇ ਕਹਿਤਾ, ਮੰਨ ਲਓ ਉਦਾਹਰਨ ਦੇ ਤੌਰ ਤੇ ਜਗਰੂਪ ਸਿੰਘ ਦਾ ਘਰ ਡਿੱਗਿਆ ਤੇ ਮੁਖਤਿਆਰ ਸਿੰਘ ਨੇ ਗੱਲ ਕਹਿਤੀ ਕਿ ਮੈਂ ਬਣਾ ਕੇ ਦੇਵਾਂਗਾ, ਆ ਪਾਣੀ ਸੁੱਕ ਲੈਣ ਦਿਓ, ਮੇਰੀਆਂ ਇੱਟਾਂ, ਮੇਰੀ ਰੇਤ, ਮੇਰਾ ਸਾਰਾ ਕੁਝ ਹੋਊਗਾ, ਮਿਸਤਰੀ ਦੀ ਦਿਹਾੜੀ ਵੀ ਮੇਰੀ ਹੋਊਗੀ। ਤੇ ਜੇਕਰ ਕੋਈ ਹੋਰ ਆ ਜਾਏ ਵੀ ਭਾਈ ਅਸੀਂ ਤੁਹਾਡੀ ਮਦਦ ਕਰਨੀ ਆ ਘਰ ਪਾਉਣ ਦੇ ਲਈ, ਆ ਲਓ ਦੋ ਲੱਖ, ਆ ਲਓ ਪੰਜ ਲੱਖ, ਤੁਸੀਂ ਹੱਥ ਜੋੜ ਕੇ ਗੱਲ ਕਹਿ ਦਿਆ ਕਰੋ ਵੀਰ ਜੀ ਇਹ ਪਹਿਲਾਂ ਵੀਰ ਜੀ ਇੱਕ ਸੇਵਾ ਕਰ ਗਏ ਆ, ਉਹ ਪਹਿਲਾਂ ਮਦਦ ਦੇ ਗਏ, ਸਾਨੂੰ ਹੁਣ ਮਦਦ ਦੀ ਲੋੜ ਨਹੀਂ ਆ। ਇਹ ਨਹੀਂ ਵੀ ਇਧਰੋਂ ਵੀ ਲੈ ਲਿਆ ਤੇ ਇਧਰੋਂ ਵੀ ਘਰ ਪਵਾ ਲਿਆ ਤੇ ਚਾਰ ਪੰਜ ਥਾਵਾਂ ਤੋਂ ਪੈਸੇ ਇਕੱਠੇ ਕਰ ਲਏ। ਇਹ ਤੁਹਾਡੇ ਭਰੋਸੇ ਦੀ ਗੱਲ ਆ। ਇਹ ਤੁਸੀਂ ਭਰੋਸਾ ਬਣਾਉਣਾ ਕਿ ਤੋੜਨਾ, ਲਾਲਚ ਕਰਨਾ ਕਿ ਨਹੀਂ ਕਰਨਾ, ਨੈਤਿਕਤਾ ਕਿੱਥੇ ਜੇ ਆ, ਇਹਦਾ ਆਪਾਂ ਸਬੂਤ ਦੇਣਾ। ਖਬਰਾਂ ਦੇ ਉੱਤੇ ਵਿਚਾਰ ਚਰਚਾ ਹੋਰ ਵੀ ਹੋ ਸਕਦੀ ਸੀ, ਵਕਤ ਰੋਕਣ ਲਈ ਕਹਿ ਰਿਹਾ। ਕੱਲ ਨੂੰ ਇਸੇ ਵੇਲੇ khabar di khabar ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।